ਸਾਰਾ ਹਰ ਰੋਜ਼ ਇਸ ਨੂੰ ਮਹਿਸੂਸ ਕਰਦੀ ਸੀ, ਇੱਕ ਡੂੰਘੀ, ਅਟਲ ਥਕਾਵਟ। ਇਹ ਸਿਰਫ ਥਕਾਵਟ ਨਹੀਂ ਸੀ, ਇਹ ਇੱਕ ਡੂੰਘੀ ਬੇਲੋੜਗੀ ਸੀ, ਉਸ ਦੀ ਬਹੁਤ ਹੋਂਦ ਦਾ ਨਿਕਾਸ। ਉਸਨੇ ਸਭ ਕੁਝ ਅਜ਼ਮਾਇਆ, ਵਿਦੇਸ਼ੀ ਸੁਪਰਫੂਡ, ਤੀਬਰ ਧਿਆਨ ਰਿਟਰੀਟ ਅਤੇ ਆਧੁਨਿਕ ਬਾਇਓਹੈਕਿੰਗ ਉਪਕਰਨ। ਹਰ ਇੱਕ ਨੇ ਇੱਕ ਚੰਗਿਆੜੀ ਦਾ ਵਾਅਦਾ ਕੀਤਾ, ਪਰ ਲਾਟ ਮੱਧਮ ਰਹੀ, ਉਸ ਦੀ ਆਤਮਾ ਬੇਜਾਨ। ਦੁਨੀਆ ਤੇਜ਼ੀ ਨਾਲ ਲੰਘਦੀ ਪ੍ਰਤੀਤ ਹੋ ਰਹੀ ਸੀ, ਉਸ ਨੂੰ ਇੱਕ ਹੈਰਾਨੇ ਹੋਏ ਦਰਸ਼ਕ ਵਜੋਂ ਛੱਡ ਰਹੀ ਸੀ। ਊਰਜਾ ਲਈ ਉਸ ਦੀ ਭਾਲ ਇੱਕ ਜਨੂੰਨ ਬਣ ਗਈ, ਉਸ ਨੂੰ ਆਪਣੇ ਸ਼ਾਂਤ ਘਰ ਤੋਂ ਭੀੜ ਭੜੱਕੇ ਵਾਲੇ ਸ਼ਹਿਰਾਂ ਤੱਕ, ਫਿਰ ਦੂਰ ਦੁਰਾਡੇ, ਤਕਨੀਕੀ ਤੌਰ ਤੇ ਉੱਨਤ ਤੰਦਰੁਸਤੀ ਕੇਂਦਰਾਂ ਤੱਕ ਲੈ ਗਈ। ਉਸਨੇ ਸ਼ਕਤੀਸ਼ਾਲੀ ਬਾਹਰੀ ਸ਼ਕਤੀਆਂ ਦੀ ਭਾਲ ਕੀਤੀ, ਇਹ ਵਿਸ਼ਵਾਸ ਕਰਦੇ ਹੋਏ ਕਿ ਹੱਲ ਗੁੰਝਲਦਾਰ ਹੱਲਾਂ ਵਿੱਚ ਹੈ। ਫਿਰ ਵੀ, ਹਰ ਨਵੇਂ ਗੈਜੇਟ ਜਾਂ ਗੁਰੂ ਦੇ ਨਾਲ, ਉਸਨੇ ਆਪਣੇ ਆਪ ਨੂੰ ਹੋਰ ਖੰਡਿਤ, ਆਪਣੇ ਆਪ ਤੋਂ ਹੋਰ ਗੁੰਮਿਆ ਹੋਇਆ ਮਹਿਸੂਸ ਕੀਤਾ। ਇੱਕ ਦਿਨ, ਪੂਰੀ ਤਰ੍ਹਾਂ ਹਾਰੀ ਹੋਈ ਅਤੇ ਆਪਣੇ ਬਾਗ ਵਿੱਚ ਵਾਪਸ, ਉਸਨੇ ਅਚਾਨਕ ਆਪਣੇ ਜੁੱਤੇ ਉਤਾਰ ਦਿੱਤੇ। ਉਸਦੇ ਨੰਗੇ ਪੈਰਾਂ ਹੇਠਾਂ ਦੀ ਠੰਡੀ, ਨਮੀ ਵਾਲੀ ਮਿੱਟੀ ਨੇ ਇੱਕ ਝਟਕਾ ਦਿੱਤਾ, ਬਿਜਲੀ ਦਾ ਨਹੀਂ, ਬਲਕਿ ਡੂੰਘੀ ਸ਼ਾਂਤੀ ਦਾ। ਇਹ ਕੋਈ ਗੁੰਝਲਦਾਰ ਊਰਜਾ ਤਬਾਦਲਾ ਨਹੀਂ ਸੀ ਜੋ ਉਹ ਗੁਆ ਰਹੀ ਸੀ, ਇਹ ਸਿਰਫ ਸਬੰਧ ਸੀ। ਉਸਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ, ਧਰਤੀ ਦੀ ਸ਼ਾਂਤ, ਅਟਲ ਧੜਕਣ ਨੂੰ ਮਹਿਸੂਸ ਕਰਦੇ ਹੋਏ, ਇੱਕ ਅਥਾਹ ਭੰਡਾਰ ਜਿਸ ਦੀ ਉਸਨੇ ਹਮੇਸ਼ਾ ਦੂਰ, ਨਕਲੀ ਤਰੀਕਿਆਂ ਨਾਲ ਭਾਲ ਕੀਤੀ ਸੀ। ਵਿਸਤ੍ਰਿਤ ਭਾਲ ਨੇ ਉਸ ਨੂੰ ਸਭ ਤੋਂ ਆਦਿਮ, ਪਹੁੰਚਯੋਗ ਸਰੋਤ ਤੋਂ ਅੰਨ੍ਹਾ ਕਰ ਦਿੱਤਾ ਸੀ। ਉਸਦੇ ਸਫ਼ਰ ਨੇ ਉਸ ਨੂੰ ਇੱਕ ਮਹੱਤਵਪੂਰਨ ਸਬਕ ਸਿਖਾਇਆ, ਕਈ ਵਾਰ, ਸਭ ਤੋਂ ਡੂੰਘੇ ਜਵਾਬ ਗੁੰਝਲਦਾਰ ਜਾਂ ਮਹਿੰਗੀਆਂ ਚੀਜ਼ਾਂ ਵਿੱਚ ਨਹੀਂ ਮਿਲਦੇ, ਬਲਕਿ ਸਧਾਰਨ, ਜ਼ਮੀਨੀ ਸੱਚਾਈਆਂ ਨੂੰ ਦੁਬਾਰਾ ਖੋਜਣ ਵਿੱਚ ਹੁੰਦੇ ਹਨ। ਅਸੀਂ ਇਸ ਜੀਵੰਤ ਗ੍ਰਹਿ ਦਾ ਹਿੱਸਾ ਹਾਂ, ਅਤੇ ਇਸ ਦੀ ਊਰਜਾ ਕੁਦਰਤੀ ਤੌਰ ਤੇ ਸਾਡੀ ਹੈ ਜਦੋਂ ਅਸੀਂ ਆਪਣੇ ਆਪ ਨੂੰ ਇਸ ਨੂੰ ਪ੍ਰਾਪਤ ਕਰਨ ਦੀ ਇਜਾਜ਼ਤ ਦਿੰਦੇ ਹਾਂ। ਸੱਚੀ ਜੀਵਨ ਸ਼ਕਤੀ ਅਕਸਰ ਹੋਰ ਜੋੜਨ ਤੋਂ ਨਹੀਂ ਆਉਂਦੀ, ਬਲਕਿ ਉਸ ਨਾਲ ਦੁਬਾਰਾ ਜੁੜਨ ਤੋਂ ਆਉਂਦੀ ਹੈ ਜੋ ਹਮੇਸ਼ਾ ਉੱਥੇ ਸੀ, ਸਾਡੇ ਪੈਰਾਂ ਹੇਠਾਂ ਸਬਰ ਨਾਲ ਉਡੀਕ ਕਰ ਰਿਹਾ ਸੀ। ਬੇਅੰਤ ਭਾਲ ਨੂੰ ਰੋਕੋ ਅਤੇ ਬਸ ਬਣੇ ਰਹੋ। ਆਪਣੇ ਸਬੰਧ ਦਾ ਪਲ ਲੱਭੋ। ਹੋਰ ਕਹਾਣੀਆਂ ਲਈ PunjabiRepo ਨੂੰ ਸਬਸਕ੍ਰਾਈਬ ਕਰੋ ਜੋ ਤੁਹਾਨੂੰ ਸਿਰਫ ਹੋਰ ਅੱਗੇ ਨਹੀਂ, ਬਲਕਿ ਹੋਰ ਡੂੰਘਾਈ ਨਾਲ ਦੇਖਣ ਲਈ ਪ੍ਰੇਰਿਤ ਕਰਦੀਆਂ ਹਨ।